ਇੱਧਰ ਮਾਰ, ਇੱਧਰ ਇੱਧਰ। ਫਾਇਰ ਬ੍ਰਿਗੇਡ ਨੂੰ ਫੋਨ ਕਰੀਏ।
ਬਸ ਹੁਣ ਤਾਂ ਨਿਬੜੇ ਜਾਊ।
ਹੈਂ, ਵੱਧ ਗਈ ਵੈਸੇ ਬਹੁਤ।
ਕੀ ਤੇਲ ਹੈਗਾ?
ਬੜਾ ਕਿਹੜੀ ਅੱਗ ਲੱਗੀ ਹੈ, ਕਿੱਥੇ ਲੱਗੀ ਹੈ? ਕਹਿੰਦਾ ਵੀ ਨਾ ਲਾਣ ਅੱਗ। ਹਾਂਜੀ, ਕੀ ਨਾਂ ਤੁਹਾਡਾ?
ਇਹ ਅੱਗ ਜੀ, ਮੇਰਾ ਨਾਮ ਕੁਲਵਿੰਦਰ ਸਿੰਘ ਹੈ, ਪਿੰਡ ਕਕਰਾਲਾ ਭਾਈ ਕਾ।
ਪਿੰਡ ਕਿਹੜਾ ਹੈ? ਕੀ ਹੋਇਆ ਸੀ ਅੱਜ ਇਹ?
ਇਹ ਲਾਈਟ ਛੱਡੀ ਰੱਖਦੇ ਨੇ ਦਿਨ ਚ ਬਿਜਲੀ ਵਾਲੇ, ਉਹ ਸਪਾਰਕ ਮਾਰਦੇ ਨੇ ਲਾਈਟਾਂ ਤੇ, ਹੁਣ ਉਹਦੇ ਨਾਲ ਅੱਗ ਲੱਗ ਜਾਂਦੀ ਹੈਗੀ।
ਹਾਂਜੀ, ਅਚਾਨਕ ਹੀ ਲੱਗੀ ਅੱਗ, ਲਾਈ ਤਾਂ ਨਹੀਂ?
ਅਚਾਨਕ ਲੱਗੀ ਹੈ ਜੀ ਇਹ ਕੋਈ।
ਕਿੰਨਾ ਕੁ ਨੁਕਸਾਨ ਆ ਗਿਆ?
ਨੁਕਸਾਨ ਤਾਂ ਚਲੋ ਕਰਚੇ ਕੁਰਚੇ ਮੱਚ ਕੇ, ਤੂੜੀ ਬਚਾ ਲਈ ਸਾਨੂੰ ਜਿਹੜੀ ਮੱਚਣ ਵਾਲੀ ਸੀ।
ਤੁਸੀਂ ਬੁਝਾ ਰਹੇ ਹੋ ਆਪ ਹੁਣ?
ਹਾਂ, ਅਸੀਂ ਆਪ ਬੁਝਾ ਰਹੇ ਹਾਂਗੇ।
ਕੀ ਕਹਿੰਦੇ ਨੇ ਲੋਕਾਂ ਨੂੰ, ਕੀ ਕਹਿਣਾ ਚਾਹੁੰਦੇ ਹੋ?
ਲੋਕਾਂ ਦਾ ਅਸੀਂ ਕਹਿਣਾ ਚਾਹੁੰਦੇ ਹਾਂ ਭਈ ਆਪੋ ਆਪਦੇ ਖੇਤਾਂ 'ਚ ਗੌਰ ਰੱਖਿਆ ਕਰੋ, ਦੁਪਹਿਰੇ ਵਕਤ ਗੇੜਾ ਮਾਰੋ।
ਹਾਂ, ਕੋਈ ਨੁਕਸਾਨ ਹੋ ਸਕਦਾ ਹੈ।
ਹਾਂ, ਕੋਈ ਨੁਕਸਾਨ ਹੋ ਸਕਦਾ, ਕੁੱਪ ਬਹੁਤ ਖੜੇ ਨੇ ਤੇ ਮੰਦੀ ਹਾਲਤ ਤੂੜੀ ਦੇਖਦੀ ਵਿਕੀ ਨਹੀਂ, ਹਰੇਕ ਦੀ ਤੂੜੀ ਖੇਤ 'ਚ ਪਈ ਹੈ।
ਹਾਂ, ਕੰਟਰੋਲ ਹੋ ਗਈ ਹੁਣ?
ਹਾਂਜੀ, ਹਾਂ, ਕੰਟਰੋਲ ਹੋ ਗਈ।
ਕੰਟਰੋਲ।